ਲੈ ਵੀ ਦੋਸਤੋ, ਆਪਣਾ ਆਪਣੇ ਪਿੰਡ ਦੇ ਵਿੱਚ ਖੜੇ ਹੋਏ ਆ। ਆਪਣੇ ਪਿੰਡ ਦੇ ਵਿੱਚ ਨਾ ਪਿੰਡ ਦੀ ਸੱਥ ਦੀ ਜੇ ਆਪਾਂ ਗੱਲ ਕਰੀਏ ਹਨਾ, ਤੇ ਪਿੰਡ ਦੀ ਸੱਥ ਪਿੰਡ ਘੁਰਕਣੀ, ਸਰਪੰਚ ਅੰਗਰੇਜ਼ ਕੌਰ, ਸਮੂਹ ਆਮ ਪੰਚਾਇਤ। ਪੂਰੇ ਘੈਂਟ ਨਾ ਬਾਬਿਆਂ ਨੇ ਵਧੀਆ ਮੈਟ ਵਿਛੇ ਹੋਏ ਆ, ਗੱਦੇ ਲੱਗੇ ਹੋਏ ਆ, ਕੁਰਸੀਆਂ ਵੀ ਲੱਗੀਆਂ ਹੋਈਆਂ ਤੇ ਹਰ ਰੋਜ਼ ਸਫਾਈ ਕਰਦੇ ਆ। ਤੇ ਆਹ ਇੱਕ ਬਕਸਾ ਕਿਉਂ ਲੱਗਿਆ, ਤੁਸੀਂ ਸੋਚਦੇ ਹੋਵੋਗੇ ਵੀ ਮੀਟਰ ਲੱਗਿਆ ਇੱਥੇ। ਇੱਥੇ ਇਹ ਮੀਟਰ ਨਹੀਂ ਲੱਗਿਆ, ਇਹਦੇ ਵਿੱਚ ਬਾਬੇ ਆਪਦੇ ਤਾਂਸ ਧਰ ਕੇ ਵਗ ਜਾਂਦੇ ਆ, ਐਵੇਂ ਜੁਕਰੀ ਖੋਲ ਲੈਂਦੇ ਆ। ਉਦੋਂ ਬਾਅਦ ਆ ਲਾਈਟ ਆ, ਹੁਣ ਜਿਵੇਂ ਹੁਣ ਮੰਨ ਕੇ ਚੱਲ ਗਰਮੀ ਦਾ ਸੀਜ਼ਨ ਆ ਗਿਆ, ਹੁਣ ਪੱਖੇ ਲਾ ਦੇਣਗੇ। ਫਿਟਿੰਗ ਫੁਟਿੰਗ ਸਾਰੀ ਵਧੀਆ ਕਰਾਈ ਹੋਈ ਆ। ਤੇ ਜਿਹੜੇ ਚੰਗੇ ਪਿੰਡ ਹੁੰਦੇ ਨੇ, ਭਾਗਾਂ ਵਾਲੇ ਪਿੰਡ ਹੁੰਦੇ ਨੇ, ਕਹਿੰਦੇ ਬਾਬਿਆਂ ਨੂੰ ਪੂਰੀ ਘੈਂਟ ਜਗ੍ਹਾ ਬਣਾ ਕੇ ਦਿੰਦੇ ਆ, ਆਰਾਮ ਕਰਨ ਵਾਸਤੇ ਵੀ, ਗੱਲਾਂ ਬਾਤਾਂ ਕਰਨ ਵਾਸਤੇ ਵੀ। ਤੇ ਆਹ ਦੇਖੋ ਬਕਸਾ ਲੱਗਿਆ ਹੋਇਆ, ਬਕਸੇ ਦੇ ਵਿੱਚ ਤਾਂਸ ਪਾ ਕੇ ਬੰਦ ਕਰ ਦਿੰਦੇ ਨੇ ਉਹਨੂੰ। ਤੇ ਹੁਣ ਆ ਪੱਖੇ ਲਾ ਦੇਣਗੇ, ਗਰਮੀ ਦਾ ਸੀਜ਼ਨ ਆ ਗਿਆ, ਹੁਣ ਗਰਮੀ ਦਾ ਸੀਜ਼ਨ ਦੇ ਕਾਰਨ ਪੱਖੇ ਲਾ ਦੇਣਗੇ। ਤੇ ਚਾਰ ਦੀਵਾਰੀ ਵੱਜੀ ਹੋਈ ਆ, ਪੂਰੀ ਘੈਂਟ ਵੱਜੀ ਹੋਈ ਆ, ਦੇਖ ਲਓ ਪੂਰੀ ਘੈਂਟ ਚਾਰ ਦੀਵਾਰੀ ਵੱਜੀ ਆ। ਤੇ ਕਿਉਂਕਿ ਬਜ਼ੁਰਗਾਂ ਦੀ ਥਾਂ ਵੀ ਹੋਣੀ ਚਾਹੀਦੀ ਆ, ਜਦੋਂ ਆਪਾਂ ਬਜ਼ੁਰਗਾਂ ਨੂੰ ਥਾਂ ਦਿੰਨੇ ਆ ਹਨਾ, ਆਪਣੇ ਕੰਮਕਾਰ ਤੋਂ ਫ੍ਰੀ ਕਰ ਦਿੰਨੇ ਆ। ਜਿਹੜੇ ਯੋਧੇ ਹੁੰਦੇ ਨੇ ਨਾ, ਉਹੀ ਇੱਥੇ ਬਹਿ ਸਕਦੇ ਨੇ, ਨਹੀਂ ਤਾਂ ਅੱਜ ਕੱਲ੍ਹ ਬਾਪੂਆਂ ਦਾ ਨਾ ਮੈਂ ਬੁਰਾ ਹਾਲ ਦੇਖਿਆ। ਤੇ ਤੁਸੀਂ ਵੀ ਇਹ ਤਾਂ ਗੱਲ ਦੱਸੋ ਵੀ ਕਿਹੜੇ ਪਿੰਡਾਂ ਦੇ ਵਿੱਚ ਇਦਾਂ ਦਾ ਕੰਮ ਹੋਇਆ ਹੋਇਆ। ਸਾਡੇ ਇਹ ਪਿੰਡ ਦੇ ਵਿਚਾਲੇ ਆ ਜਮਾ ਚੌਂਕ, ਪੂਰਾ ਸੋਹਣਾ ਲੋਕਟ ਲੱਗੀ ਹੋਈ ਆ, ਪੂਰੀ ਘੈਂਟ ਆ। ਪਹਿਲਾਂ ਇਹਦਾ ਬਹੁਤ ਬੁਰਾ ਹਾਲ ਸੀ, ਪਰ ਹੁਣ ਕਹਿ ਕਹਾ ਕੇ ਬਹੁਤ ਸੋਹਣਾ ਕੰਮ ਕਰਾਇਆ ਹੋਇਆ। ਤੁਸੀਂ ਦੱਸਿਓ ਚੰਗਾ ਕਮੈਂਟ ਤੇ ਕਰਕੇ, ਤੇ ਪੇਜ ਨੂੰ ਫੋਲੋ ਕਰ ਲਿਓ Aman Mansa Wala. Thank you ਆ ਜੀ ਸਾਰਿਆਂ ਦਾ।